ਪੰਥ ਦੀ ਢਹਿੰਦੀ ਕਲਾ ਕਿਸ ਨੇ ਕੀਤੀ? ਗਰਮੀਆਂ ਦੇ ਦਿਨ ਸਨ। ਬਾਬਾ ਜੀ ਸੜਕ ਉੱਪਰ ਸੈਰ ਕਰਨ ਲਈ ਨਿਕਲੇ, ਪਰ ਧੁੱਪ ਕਾਫੀ ਤੇਜ਼ ਸੀ। ਬਾਬਾ ਜੀ ਨਾਲ ਦੇ ਸਿੰਘਾਂ ਨੂੰ ਕਹਿਣ ਲੱਗੇ ਕਿ ਥੋੜਾ ਸਮਾਂ ਹੋਰ ਜਾਮਣ ਦੀ ਛਾਵੇਂ ਬੈਠ ਜਾਈਏ ਤਾਂ ਜੋ ਸੂਰਜ ਥੋੜਾ ਹੋਰ ਹੇਠਾਂ ਹੋ ਜਾਵੇ। ਜਾਮਣ ਦੀ ਛਾਵੇਂ ਬੈਠ ਕੇ ਸੱਤੇ ਬਲਵੰਡ ਦੀ ਵਾਰ ਦਾ ਪਾਠ ਕੀਤਾ। ਇੰਨੇ ਚਿਰ ਨੂੰ ਤਿੰਨ ਚਾਰ ਖੁੱਲੇ ਦਾੜੇ ਤੇ ਨੀਲੀਆਂ ਪੱਗਾਂ ਵਾਲੇ ਸਿੰਘ ਜੋ ਉਸ ਰਸਤੇ ਤੁਰੇ ਜਾ ਰਹੇ ਸਨ, ਉਹ ਵੀ ਬਾਬਾ ਜੀ ਨੂੰ ਗੁਰਫਤਿਹ ਦੀ ਸਾਂਝ ਕਰਕੇ ਕੋਲ ਬੈਠ ਗਏ। ਬਾਬਾ ਜੀ ਨੇ ਜਲ ਪਾਣੀ ਪੁੱਛਿਆ, ਪਰ ਉਹਨਾਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਅਸੀਂ ਰਸਤੇ ਤੁਰੇ ਜਾਂਦੇ ਸਾਂ, ਆਪ ਜੀ ਨੂੰ ਛਾਵੇਂ ਬੈਠੇ ਦੇਖ ਕੇ ਮਨ ਵਿੱਚ ਆਇਆ ਕਿ ਚਲੋ ਨਾਲੇ ਬਾਬਾ ਜੀ ਦੇ ਦਰਸ਼ਨ ਕਰ ਲੈਂਦੇ ਹਾਂ, ਨਾਲੇ ਬਚਨਾਂ ਦੀ ਸਾਂਝ ਕਰ ਲੈਂਦੇ ਹਾਂ। ਬਾਬਾ ਜੀ ਨੇ ਬੜੇ ਪਿਆਰ ਨਾਲ ਕਿਹਾ ਕਿ ਧੰਨ ਭਾਗ, ਤੁਸੀਂ ਦਰਸ਼ਨ ਦਿੱਤੇ, ਬੜੀ ਪ੍ਰਸੰਨਤਾ ਹੋਈ। ਨਵੇਂ ਆਏ ਸੱਜਣਾ ਨੇ ਖਾਲਸਾ ਪੰਥ ਪ੍ਰਥਾਏ ਬੜੀ ਚਿੰਤਾ ਦਾ ਪ੍ਰਗਟਾਵਾ ਆਰੰਭ ਕਰਨਾ ਸ਼ੁਰੂ ਕੀਤਾ ਤੇ ਇਹ ਚਿੰਤਾ ਦਾ ਪ੍ਰਗਟਾਵਾ ਕਰਦੇ ਕਰਦੇ ਕਹਿਣ ਲੱਗੇ ਕਿ ਬਾਬਾ ਜੀ ਦੇਖੋ, ਖਾਲਸਾ ਪੰਥ ਦੀ ਦਿਨੋਂ ਦਿਨ ਢਹਿੰਦੀ ਕਲਾ ਹੁੰਦੀ ਜਾ ਰਹੀ ਹੈ। ਅੰਮ੍ਰਿਤ ਛਕਣ ਨੂੰ ਕੋਈ ਤਿਆਰ ਨਹੀਂ ਹੁੰਦਾ, ਜਿਨ੍ਹਾਂ ਨੇ ਛਕਿਆ ਹੋਇਆ ਹੈ ਉਹ ਵੀ ਨਿਤਨੇਮ ਨਹੀਂ ਕਰਦੇ। ਦੇਖਾ ਦੇਖੀ ਜ਼ਮੀਨਾਂ ਵੇਚ ਕੇ ਦਾਜ ਦਹੇਜ ਦਾ ਦੰਡ ਭਰ ਰਹੇ ਨੇ। ਨੌਜਵਾਨ Sikh ਲੜਕੇ ਨਸ਼ਿਆਂ ਦੇ ਵਹਿਣ ਵਿੱਚ ਰੁੜੇ ਜਾ ਰਹੇ ਨੇ। ਪੰਥ ਦਾ ਕੀ ਬਣੇਗਾ? ਇਸ ਤਰ੍ਹਾਂ ਗੱਲ ਚੱਲਦੀ ਰਹੀ ਤਾਂ ਇੱਕ ਦਿਨ ਸਿੱਖੀ ਅਲੋਪ ਹੀ ਹੋ ਜਾਣੀ ਹੈ। ਇਤਿਆਦਿਕ ਕਮਜ਼ੋਰੀਆਂ ਜੋ ਕੌਮ ਅੰਦਰ ਵਾਪਰ ਰਹੀਆਂ ਨੇ, ਉਹਨਾਂ ਦਾ ਪ੍ਰਗਟਾਵਾ ਬਹੁਤ ਵਿਸਤਾਰ ਸਹਿਤ ਉਹਨਾਂ ਗੁਰਮੁਖ ਪਿਆਰਿਆਂ ਨੇ ਕੀਤਾ। ਬਾਬਾ ਜੀ ਨੇ ਨਵੇਂ ਆਏ ਗੁਰੂ ਪਿਆਰਿਆਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਉਹਨਾਂ ਨੂੰ ਸੰਬੋਧਨ ਕਰਕੇ ਕਹਿਣ ਲੱਗੇ ਕਿ ਸਿੰਘੋ, ਪੰਥ 1, 2 ਜਾਂ 3 ਲੀਡਰਾਂ ਦਾ ਨਾਂ ਤਾਂ ਹੈ ਨਹੀਂ, ਸਾਰੀ ਕੌਮ ਨੂੰ ਖਾਲਸਾ ਪੰਥ ਕਿਹਾ ਜਾਂਦਾ ਹੈ। ਖਾਲਸਾ ਪੰਥ ਦੀ ਢਹਿੰਦੀ ਕਲਾ ਕਿਸੇ ਨੇ ਬਾਹਰੋਂ ਆ ਕੇ ਨਹੀਂ ਕੀਤੀ ਤੇ ਨਾ ਹੀ ਕਿਸੇ ਬਾਹਰੋਂ ਆ ਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਨੀ ਹੈ। ਖਾਲਸਾ ਪੰਥ ਦੀ ਢਹਿੰਦੀ ਕਲਾ ਅਸੀਂ ਸਾਰਿਆਂ ਨੇ ਆਪ ਕੀਤੀ ਹੋਈ ਹੈ ਤੇ ਅਸੀਂ ਆਪ ਹੀ ਸਾਰੇ ਢਹਿੰਦੀ ਕਲਾ ਦੇ ਜ਼ਿੰਮੇਵਾਰ ਹਾਂ। ਜਿਨ੍ਹਾਂ ਜਿਨ੍ਹਾਂ ਕਮਜ਼ੋਰੀਆਂ ਕਰਕੇ ਪੰਥ ਦੀ ਢਹਿੰਦੀ ਕਲਾ ਹੋਈ ਹੈ, ਉਹ ਕਮਜ਼ੋਰੀਆਂ ਤੁਸੀਂ ਆਪਣੇ ਵਿੱਚੋਂ ਕੱਢ ਦਿਓ, ਮੈਂ ਆਪਣੇ ਵਿੱਚੋਂ ਕੱਢ ਦੇਵਾਂ। ਤੇ ਨਾਲ ਬੈਠੇ ਸਿੰਘਾਂ ਵੱਲ ਇਸ਼ਾਰਾ ਕਰਕੇ ਬਾਬਾ ਜੀ ਕਹਿਣ ਲੱਗੇ, ਆਹ ਸਾਰੇ ਜੋ ਬੈਠੇ ਨੇ, ਇਹ ਆਪਣੇ ਆਪਣੇ ਅੰਦਰੋਂ ਉਹ ਸਾਰੀਆਂ ਕਮਜ਼ੋਰੀਆਂ ਤੇ ਕੁਰੀਤੀਆਂ ਜਿਨ੍ਹਾਂ ਦੇ ਨਾਲ ਪੰਥ ਦੀ ਢਹਿੰਦੀ ਕਲਾ ਹੋਈ ਹੈ, ਉਹਨਾਂ ਨੂੰ ਦੂਰ ਕਰ ਦੇਣ। ਜਦ ਅਸੀਂ ਸਾਰੇ ਜਾਣੇ ਕਮਜ਼ੋਰੀਆਂ ਤੇ ਕੁਰੀਤੀਆਂ ਤੋਂ ਰਹਿਤ ਹੋ ਗਏ ਤੇ ਸਮਝੋ ਪੰਥ ਦੀ ਚੜ੍ਹਦੀ ਕਲਾ ਆਪੇ ਹੋ ਗਈ।
ਆਪਾਂ ਦੂਸਰਿਆਂ ਵੱਲ ਝਾਕਦੇ ਹਾਂ ਕਿ ਫਲਾਂ ਕੁਰੀਤੀਆਂ ਛੱਡ ਦੇਵੇ, ਉਹ ਦੂਸਰਾ ਗੁਰਸਿੱਖੀ ਅਸੂਲਾਂ ਅਨੁਸਾਰ ਚੱਲਣ ਲੱਗ ਪਏ, ਪਰ ਗੁਰਸਿੱਖੀ ਮਾਰਗ ਆਪਣੇ ਆਪ ਨੂੰ ਨਮੂਨੇ ਦਾ Sikh ਬਣਾਉਣ ਦਾ ਮਾਰਗ ਹੈ। ਜਦੋਂ ਸਾਡੀ ਕਰਨੀ ਤੇ ਕਹਿਣੀ ਇੱਕ ਹੋ ਗਈ, ਫਿਰ ਤੁਹਾਨੂੰ ਬਹੁਤਾ ਪ੍ਰਚਾਰ ਕਰਨ ਦੀ ਲੋੜ ਨਹੀਂ, ਤੁਹਾਡਾ ਜੀਵਨ ਹੀ ਪ੍ਰਚਾਰ ਹੋ ਜਾਵੇਗਾ। ਬਾਬਾ ਜੀ ਨੇ ਇਸੇ ਵਾਰਤਾ ਦੌਰਾਨ ਸਾਖੀ ਵੀ ਸੁਣਾਈ ਕਿ ਇੱਕ ਵਾਰੀ ਭਾਈ ਗੁਰਦਾਸ ਸਾਹਿਬ ਇੱਕ ਨਗਰ ਵਿੱਚੋਂ ਦੀ ਲੰਘ ਰਹੇ ਸਨ। ਕੁਝ ਜਾਣੂ ਸਿੱਖਾਂ ਨੇ ਉਹਨਾਂ ਨੂੰ ਪਹਿਚਾਣ ਲਿਆ। ਜਲ ਪਾਣੀ ਦੀ ਸੇਵਾ ਪੁੱਛਣ ਉਪਰੰਤ ਉਹਨਾਂ ਨਗਰ ਵਾਸੀਆਂ ਨੇ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਨਗਰ ਵਿੱਚ ਦੀ ਲੰਘ ਰਹੇ ਹੋ, ਸਾਡੇ ਤੇ ਕਿਰਪਾ ਕਰੋ, ਇੱਕ ਦੋ ਦਿਨ ਸਾਡੇ ਨਗਰ ਵਿੱਚ ਪੜਾਓ ਕਰਕੇ ਗੁਰਸਿੱਖੀ ਦਾ ਪ੍ਰਚਾਰ ਕਰਕੇ ਜਾਵੋ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਹਨਾਂ ਦੀ ਬੇਨਤੀ ਸੁਣੀ ਤੇ ਨਗਰ ਵਾਸੀਆਂ ਨੂੰ ਉੱਤਰ ਦਿੱਤਾ ਕਿ ਗੁਰੂ ਪਿਆਰਿਓ, ਜੇ ਤੁਹਾਡੇ ਨਗਰ ਵਿੱਚ ਦੀ ਮੇਰੇ ਲੰਘਣ ਨਾਲ ਤੁਹਾਡੇ ਉੱਪਰ ਮੇਰੀ ਕਰਨੀ ਦਾ ਅਸਰ ਨਹੀਂ ਨਾ ਪਿਆ, ਤਾਂ ਮੇਰੇ ਰਹਿ ਕੇ ਪ੍ਰਚਾਰ ਕਰਨ ਦਾ ਵੀ ਤੁਹਾਡੇ ਉੱਪਰ ਕੋਈ ਅਸਰ ਨਹੀਂ ਹੋਣਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਨਗਰ ਨਿਵਾਸੀਆਂ ਨੂੰ ਆਖਿਆ ਕਿ ਭਲਿਓ, ਕਿ ਜੇ ਤੁਹਾਡੇ ਨਗਰ ਵਿੱਚੋਂ ਦੀ ਮੇਰੇ ਲੰਘਣ ਨਾਲ ਤੁਹਾਡੇ ਉੱਪਰ ਮੇਰੀ ਕਰਨੀ ਦਾ ਕੋਈ ਅਸਰ ਨਹੀਂ ਨਾ ਪਿਆ, ਤਾਂ ਮੇਰੇ ਟਿਕ ਕੇ ਇੱਥੇ ਪ੍ਰਚਾਰ ਕਰਨ ਦਾ ਵੀ ਤੁਹਾਡੇ ਉੱਪਰ ਕੋਈ ਅਸਰ ਨਹੀਂ ਹੋਣਾ। ਭਲਾ ਦੱਸੋ, ਜੇ ਅਸਲੀ ਫੁੱਲ ਹੋਵੇ, ਉਸ ਪਾਸੋਂ ਸੁਗੰਧੀ, ਖੁਸ਼ਬੂ ਜਾਂ ਵਾਸ਼ਨਾ ਮੰਗ ਕੇ ਲੈਣੀ ਪੈਂਦੀ ਹੈ? ਨਹੀਂ, ਜੋ ਵੀ ਫੁੱਲ ਦੇ ਨੇੜੇ ਆਏਗਾ ਉਹ ਅਵਸ਼ ਫੁੱਲ ਦੀ ਸੁਗੰਧੀ ਤੋਂ ਵਰਸਾਇਆ ਜਾਵੇਗਾ। ਤੇ ਜੇ ਫੁੱਲ ਹੀ ਨਕਲੀ ਹੋਵੇ, ਉਸ ਨਕਲੀ ਫੁੱਲ ਨੂੰ ਭਾਵੇਂ ਇਕੱਲੇ ਇਕੱਲੇ ਮਨੁੱਖ ਦੀ ਨਾਸਕਾ ਅੱਗੇ ਕਰੀ ਚੱਲੋ, ਉਸ ਵਿੱਚੋਂ ਕਦੇ ਵੀ ਸੁਗੰਧੀ ਨਹੀਂ ਆਵੇਗੀ। ਸੋ ਗੁਰੂ ਪਿਆਰਿਓ, ਜਿਸ ਨੇ ਆਪਣਾ ਜੀਵਨ ਬਣਾ ਲਿਆ, ਸਮਝੋ ਪੰਥ ਦੀ ਚੜ੍ਹਦੀ ਕਲਾ ਕਰ ਗਿਆ। ਗੁਰਸਿੱਖੀ ਪ੍ਰਚਾਰ ਦਾ ਮਾਰਗ ਨਹੀਂ, ਗੁਰਸਿੱਖੀ ਅਮਲ ਦਾ ਮਾਰਗ ਹੈ। ਤੁਸੀਂ ਨਿਰਪੱਖਤਾ ਨਾਲ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ ਦੀ ਬਿਰਤੀ ਬਣਾ ਕੇ ਆਪਣੇ ਅੰਦਰ ਝਾਤ ਮਾਰੋ। ਕਿਤੇ ਜਿਨ੍ਹਾਂ ਜਿਨ੍ਹਾਂ ਕਮੀਆਂ ਦਾ ਤੁਸਾਂ ਜ਼ਿਕਰ ਕੀਤਾ ਹੈ, ਕਿ ਅਸੀਂ ਖੁਦ ਤਾਂ ਉਹਨਾਂ ਕੁਰੀਤੀਆਂ ਦੇ ਵਿੱਚ ਤਾਂ ਨਹੀਂ ਫਸੇ ਹੋਏ? ਕੀ ਆਪਾਂ ਉਹਨਾਂ ਕੁਰੀਤੀਆਂ ਤੋਂ ਮੁਕਤ ਹੋ ਗਏ ਹਾਂ? ਜੇ ਸਤਿਗੁਰਾਂ ਨੇ ਗੁਰਸਿੱਖੀ ਮਾਰਗ ਪ੍ਰਦਾਨ ਕੀਤਾ ਹੈ, ਕੀ ਉਸ ਦੇ ਪੂਰਨ ਤੌਰ ਤੇ ਅਸੀਂ ਧਾਰਨੀ ਬਣ ਗਏ ਹਾਂ? ਜੇ ਬਣ ਗਏ ਹਾਂ, ਕੁਰੀਤੀਆਂ ਤੇ ਕਮੀਆਂ ਦਾ ਤਿਆਗ ਕਰ ਦਿੱਤਾ ਹੈ, ਫੇਰ ਤਾਂ ਧੰਨਤਾ ਦੇ ਯੋਗ ਹਾਂ। ਤੇ ਜੇ ਅਸੀਂ ਵੀ ਆਮ ਲੋਕਾਂ ਦੀ ਚਾਲ ਹੀ ਚੱਲੇ ਜਾ ਰਹੇ ਹਾਂ, ਫੇਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਫਰਮਾਨ ਅਨੁਸਾਰ ਪਹਿਲਾਂ ਪ੍ਰਥਮੇ ਮਨ ਪ੍ਰਬੁੱਧ ਹੈ ਆਪਣਾ, ਪਾਛੈ ਅਵਰ ਰਿਝਾਵੈ ਦੀ ਕਾਰ ਕਰੋ। ਜਦੋਂ ਆਪਣਾ ਮਨ ਪ੍ਰਬੋਧ ਲਿਆ, ਫੇਰ ਲੋਕਾਈ ਨੂੰ ਜੋ ਕਹੋਗੇ ਉਸ ਦਾ ਅਸਰ ਵੀ ਅਵਸ਼ ਹੋਵੇਗਾ। ਜੇ ਸਾਡੇ ਆਪਣੇ ਮਨ ਹੀ ਗੁਰਮਤਿ ਅਨੁਸਾਰ ਚੱਲਣ ਨੂੰ ਅਜੇ ਤਿਆਰ ਨਹੀਂ ਹਨ, ਤੇ ਓਨਾ ਚਿਰ ਸਾਡੇ ਕਹਿਣ ਦਾ ਲੋਕਾਂ ਉੱਪਰ ਵੀ ਕੋਈ ਅਸਰ ਨਹੀਂ ਹੋਣਾ। ਇਸ ਦੇ ਨਾਲ ਹੀ ਬਾਬਾ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਪਨੇ ਦੀ ਜੀਵਨ ਗਾਥਾ ਵੀ ਸਰਵਣ ਕਰਵਾਈ, ਜੋ ਸਾਡੇ ਲਈ ਅਵਸ਼ ਪਥ ਪ੍ਰਦਰਸ਼ਨ ਕਰੇਗੀ। ਕਿ ਇੱਕ ਵਾਰ ਇੱਕ ਮਾਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹਾਣੀ ਬੱਚੇ ਨੂੰ ਉਹਨਾਂ ਪਾਸ ਲੈ ਕੇ ਆਈ ਤੇ ਬੇਨਤੀ ਕੀਤੀ ਕਿ ਇਹ ਤੁਹਾਡਾ ਸੰਗੀ ਹੈ, ਤੁਹਾਡਾ ਹਾਣੀ ਹੈ, ਮੇਰਾ ਬੱਚਾ ਗੁੜ ਬਹੁਤ ਖਾਂਦਾ ਹੈ, ਜਿਸ ਕਾਰਨ ਇਸ ਦੇ ਸਰੀਰ ਤੇ ਫੋੜੇ ਫਿੰਸੀਆਂ ਬਹੁਤ ਨਿਕਲਦੇ ਨੇ। ਤੁਸੀਂ ਇਸ ਨੂੰ ਗੁੜ ਖਾਣ ਤੋਂ ਵਰਜੋ, ਤੁਹਾਡਾ ਸੰਗੀ ਹੋਣ ਕਰਕੇ ਤੁਹਾਡਾ ਬਚਨ ਇਹ ਜ਼ਰੂਰ ਮੰਨੇਗਾ। ਧੰਨ ਗੁਰਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਮਾਤਾ ਨੂੰ ਆਖਿਆ ਕਿ ਇੱਕ ਹਫ਼ਤੇ ਬਾਅਦ ਤੁਸੀਂ ਇਸ ਨੂੰ ਮੇਰੇ ਪਾਸ ਫੇਰ ਲੈ ਕੇ ਆਉਣਾ। ਹਫ਼ਤੇ 10 ਦਿਨ ਪਿੱਛੋਂ ਜਦੋਂ ਮਾਤਾ ਆਪਣੇ ਪੁੱਤਰ ਨੂੰ ਨਾਲ ਲੈ ਕੇ ਆਈ, ਤਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਸੰਗੀ ਸਾਥੀ ਦੀ ਹਾਣੀ ਦੀ ਬਾਂਹ ਫੜ ਕੇ ਕਿਹਾ, ਹਾਣੀਆਂ, ਗੁੜ ਨਹੀਂ ਖਾਣਾ ਚਾਹੀਦਾ, ਇਹ ਖੂਨ ਵਿੱਚ ਖਰਾਬੀ ਕਰਦਾ ਹੈ। ਲੜਕੇ ਦੀ ਮਾਤਾ ਨੇ ਪੁੱਛਿਆ ਕਿ ਜੇ ਆਪ ਜੀ ਨੇ ਇਤਨੀ ਗੱਲ ਹੀ ਕਹਿਣੀ ਸੀ ਤਦ ਉਸੇ ਦਿਨ ਕਹਿ ਦਿੰਦੇ। ਕਰਨੀ ਕਥਨੀ ਦੇ ਸੂਰੇ ਸਤਿਗੁਰਾਂ ਨੇ ਉਸ ਮਾਈ ਨੂੰ ਉੱਤਰ ਦਿੱਤਾ ਕਿ ਮਾਤਾ, ਉਸ ਸਮੇਂ ਮੈਂ ਆਪ ਗੁੜ ਬੜੇ ਸਵਾਦ ਨਾਲ ਖਾਂਦਾ ਸਾਂ। ਜੇ ਮੈਂ ਉਸ ਦਿਨ ਇਸ ਨੂੰ ਗੁੜ ਖਾਣ ਤੋਂ ਵਰਜਦਾ, ਇਸ ਉੱਪਰ ਮੇਰੇ ਕਹਿਣ ਦਾ ਕੋਈ ਅਸਰ ਨਹੀਂ ਸੀ ਹੋਣਾ। ਹੁਣ ਮੈਂ ਉਸ ਦਿਨ ਦਾ ਆਪ ਗੁੜ ਖਾਣਾ ਛੱਡਿਆ ਹੋਇਆ ਹੈ, ਅੱਜ ਦੇ ਕਹੇ ਦਾ ਇਸ ਉੱਪਰ ਜ਼ਰੂਰ ਅਸਰ ਹੋਵੇਗਾ। ਸੋ ਅੱਜ ਅਸੀਂ ਬਹੁਤਾਤ ਵਿੱਚ ਦੂਸਰਿਆਂ ਨੂੰ ਸੁਧਾਰਨ ਵੱਲ ਬਹੁਤਾ ਧਿਆਨ ਦੇ ਰਹੇ ਹਾਂ, ਆਪਣੇ ਆਪ ਨੂੰ ਸੁਧਾਰਨ ਦੀ ਯਾਦ ਹੀ ਭੁਲਾ ਦਿੰਦੇ ਹਾਂ। ਜੇ ਕਿਤੇ ਹਰ ਪ੍ਰਾਣੀ ਆਪਣੇ ਆਪ ਨੂੰ ਸੁਧਾਰਨ ਲਈ ਤਿਆਰ ਹੋ ਜਾਵੇ, ਫਿਰ ਨਾ ਤਾਂ ਬਹੁਤੇ ਪ੍ਰਚਾਰ ਦੀ ਲੋੜ ਹੈ, ਨਾ ਹੀ ਕਿਸੇ ਸੰਸਥਾ ਵੱਲ ਝਾਕਣ ਦੀ ਲੋੜ। ਸੋ ਹਰ ਪ੍ਰਾਣੀ ਪੰਥ ਦਾ, ਕੌਮ ਦਾ, ਆਪਣੇ ਆਪ ਨੂੰ ਗੁਰੂ ਪੰਥ ਦਾ ਅੰਗ ਸਮਝੇ ਤੇ ਮਹਿਸੂਸ ਕਰੇ ਕਿ ਜੇ ਮੈਂ ਅਜਿਹਾ ਮਾੜਾ ਕਰਮ ਜਾਂ ਕੋਈ ਕੁਰੀਤੀ ਕਰਾਂਗਾ ਤਦ ਮੇਰੀ ਵੀ ਤੇ ਕੌਮ ਦੀ ਵੀ ਬਦਨਾਮੀ ਹੋਵੇਗੀ ਤੇ ਮੇਰੀ ਕਰਨੀ ਦਾ ਉਲਾਂਭਾ ਮੇਰੇ ਗੁਰੂ ਨੂੰ ਝੱਲਣਾ ਪਵੇਗਾ। ਉਲਾਂਭੇ ਗੁਰੂ ਨੂੰ ਦਵਾ ਕੇ ਸਤਿਗੁਰੂ ਦੀ ਕਦੇ ਵੀ ਖੁਸ਼ੀ ਪ੍ਰਾਪਤੀ ਨਹੀਂ ਹੋ ਸਕਦੀ। ਸਾਰੀ ਸੰਗਤ ਤੇ ਉਹ ਪ੍ਰੇਮੀ ਬੜੇ ਪਿਆਰ ਨਾਲ ਬਾਬਾ ਜੀ ਦੇ ਬਚਨ ਸੁਣਦੇ ਰਹੇ ਤੇ ਉਹਨਾਂ ਵਿੱਚੋਂ ਇੱਕ ਸੱਜਣ ਕਹਿਣ ਲੱਗਾ ਕਿ ਬਾਬਾ ਜੀ, ਆਪ ਦੀ ਗੱਲ 16 ਆਨੇ ਠੀਕ ਹੈ, ਪਰ ਅੱਜ ਕੱਲ੍ਹ ਕਲਯੁਗ ਦਾ ਤੇ ਮਾਇਆ ਦਾ ਪ੍ਰਭਾਵ ਬਹੁਤ ਹਾਵੀ ਹੈ, ਬਦੋ ਬਦੀ ਮਨ ਮਾੜੇ ਪਾਸੇ ਵੱਲ ਪ੍ਰੇਰਿਆ ਜਾਂਦਾ ਹੈ। ਬਾਬਾ ਜੀ ਕਹਿਣ ਲੱਗੇ ਕਿ ਠੀਕ ਹੈ ਭਾਈ, ਪਰ ਕਲਯੁਗ ਨੂੰ ਤੇ ਮਾਇਆ ਨੂੰ ਆਪਣੇ ਉੱਪਰ ਪ੍ਰਭਾਵ ਪਾਉਣ ਲਈ ਅਸੀਂ ਆਪ ਹੀ ਸੱਦਾ ਦਿੰਦੇ ਹਾਂ, ਪਰ ਕਦਰ ਹਮੇਸ਼ਾ ਅਸੂਲ ਦੇ ਧਾਰਨੀਆਂ ਦੀ ਹੀ ਹੁੰਦੀ ਹੈ। ਬੇਅਸੂਲੇ ਬੰਦਿਆਂ ਨੂੰ ਕਦੇ ਵੀ ਕੋਈ ਮਾਣ ਸਤਿਕਾਰ ਨਹੀਂ ਦਿੰਦਾ। ਜੇ ਅਸੀਂ ਤਕੜੇ ਹੋ ਕੇ ਗੁਰੂ ਦੇ ਅਸੂਲਾਂ ਨੂੰ ਮੁੱਖ ਰੱਖ ਕੇ ਚੱਲਾਂਗੇ ਤਦ ਅਸੀਂ ਆਪਣਾ ਵਿੱਤ ਵੀ ਨਹੀਂ ਹਾਰਾਂਗੇ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰ ਲਵਾਂਗੇ। ਸੋ ਅੱਜ ਲੋੜ ਹੈ ਹਰ ਪ੍ਰਾਣੀ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ। ਝਾਤ ਮਾਰਨ ਨਾਲ ਜੋ ਕਮੀਆਂ ਸਾਨੂੰ ਆਪਣੇ ਅੰਦਰ ਪ੍ਰਤੀਤ ਹੁੰਦੀਆਂ ਹਨ, ਸੱਚੇ ਦਿਲੋਂ ਉਹਨਾਂ ਨੂੰ ਦੂਰ ਕਰਨ ਦੀ ਅੱਜ ਬਹੁਤ ਆਵਸ਼ਕਤਾ ਹੈ।
ਢਹਿੰਦੀ ਕਲਾ ਵੱਲ ਲਿਜਾਣ ਵਾਲੀਆਂ ਕਮੀਆਂ ਤੋਂ ਨਿਜਾਤ ਪ੍ਰਾਪਤ ਕਰ ਲਵਾਂਗੇ। ਆਪਾਂ ਪੰਥ ਦੀ ਚੜ੍ਹਦੀ ਕਲਾ ਕਰਨ ਲਈ ਆਪਣਾ ਸੱਚਾ ਸੁੱਚਾ ਯੋਗਦਾਨ ਪਾਉਣ ਦੇ ਭਾਈਵਾਲ ਅਵੱਸ਼ ਬਣਾਂਗੇ। ਜੇ ਅਸੀਂ ਆਪਣਾ ਜੀਵਨ ਗੁਰੂ ਚਾਲੀ ਅਨੁਸਾਰ ਨਾ ਬਣਾਵਾਂਗੇ, ਤਦ ਅਸੀਂ ਵੀ ਪੰਥ ਦੀ ਢਹਿੰਦੀ ਕਲਾ ਕਰਨ ਦੇ ਜ਼ਿੰਮੇਵਾਰ ਥਾਪੇ ਜਾਵਾਂਗੇ। ਸਤਿਗੁਰੂ ਕਲਗੀਧਰ ਜੀ ਦਾ ਬਚਨ ਹੈ, ਪੰਥ ਖਾਲਸਾ ਖੇਤੀ ਮੇਰੀ, ਕਰੂੰ ਸੰਭਾਲ ਮੈਂ ਤਿਸ ਕੇਰੀ। ਸੋ ਖੇਤੀ ਵਾਲੇ ਨੂੰ ਆਪਣੀ ਖੇਤੀ ਸੰਭਾਲਣ ਦਾ ਸਾਥੋਂ ਵੱਧ ਫਿਕਰ ਹੈ। ਅਸੀਂ ਕਲਗੀਧਰ ਜੀ ਦੀ ਖੇਤੀ ਦੇ ਨਵੇਂ ਨਰੋਏ ਤੇ ਅਰੋਗ ਬੂਟੇ ਬਣੀਏ, ਖੁਸ਼ੀ ਦੇ ਪਾਤਰ ਆਪਣੇ ਆਪ ਹੀ ਬਣ ਜਾਵਾਂਗੇ। ਬਾਬਾ ਜੀ ਨੇ ਇਸ ਸਮੇਂ ਸਾਨੂੰ ਸਾਰਿਆਂ ਨੂੰ ਇੱਕ ਪ੍ਰੇਮੀ ਦੇ ਜੀਵਨ ਦੀ ਘਟਨਾ ਵੀ ਸੁਣਾਈ ਤੇ ਨਾਲ ਸਵਾਲ ਵੀ ਕੀਤਾ ਕਿ ਇਹ ਸੱਚੀ ਘਟਨਾ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੱਸਿਓ ਕਿ ਉਹ ਪ੍ਰੇਮੀ ਗੁਰਸਿੱਖੀ ਦੇ ਪ੍ਰਚਾਰ ਦਾ ਸਬੱਬ ਬਣ ਰਿਹਾ ਹੈ ਜਾਂ ਨਿਘਾਰ ਦਾ ਕਾਰਨ ਬਣ ਰਿਹਾ ਹੈ। ਬਾਬਾ ਜੀ ਕਹਿਣ ਲੱਗੇ ਕਿ ਮੈਂ ਉਸ ਪ੍ਰੇਮੀ ਦਾ ਨਾਮ ਤੇ ਨਹੀਂ ਵਰਣਨ ਕਰਨਾ, ਪਰ ਉਸ ਦੇ ਪਿਛਲੇ ਸੰਸਕਾਰ ਭਾਵੇਂ ਗੁਰਮਤਿ ਅਨੁਸਾਰ ਨਹੀਂ ਸਨ, ਪਰ ਸੰਗਤ ਕਰਨ ਦੀ ਬਦੌਲਤ ਉਸ ਨੇ ਅੰਮ੍ਰਿਤ ਪਾਨ ਕਰ ਲਿਆ। ਅੰਮ੍ਰਿਤ ਪਾਨ ਕਰਨ ਤੋਂ ਪਿੱਛੋਂ ਨਿਤਨੇਮ ਦੇ ਨਾਲ ਉਸ ਨੇ ਸੁਖਮਨੀ ਸਾਹਿਬ ਦੇ ਪਾਠ ਕਰਨੇ ਆਰੰਭ ਕਰ ਦਿੱਤੇ। ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਬਰਕਤ ਸਾਰਾ ਸੁਖਮਨੀ ਸਾਹਿਬ ਉਸ ਨੂੰ ਯਾਦ ਹੋ ਗਿਆ। ਉਸ ਨੇ ਕੰਮਕਾਰ ਕਰਦੇ ਜਾਂ ਖੇਤਾਂ ਬੰਨਿਆਂ ਉੱਪਰ ਘੁੰਮਦੇ 2 ਜਾਂ 3 ਪਾਠ ਸੁਖਮਨੀ ਸਾਹਿਬ ਦੇ ਕਰ ਲੈਣੇ, ਜੋ ਬਾਕੀ ਰਹਿ ਜਾਣੇ ਉਹ ਘਰ ਬੈਠ ਕੇ ਕਰ ਲੈਣੇ। ਕਿਤੇ ਵੀ 4 ਬੰਦੇ ਇਕੱਠੇ ਖੜੇ ਹੋਣੇ, ਉਸ ਨੇ ਆਪਣਾ ਨਿਤਨੇਮ ਦਰਸਾਉਣ ਦੀ ਖਾਤਰ ਅਗਲੇ ਨੂੰ ਦਾਬਾ ਮਾਰ ਕੇ ਪੁੱਛਣਾ ਕਿ ਤੂੰ ਕਿੰਨਾ ਨਿਤਨੇਮ ਕਰਦਾ ਹੈ? ਅਗਲਾ ਦੱਸੇ ਜਾਂ ਨਾ ਦੱਸੇ, ਉਸ ਪ੍ਰੇਮੀ ਨੇ ਜ਼ੋਰ ਨਾਲ ਦੱਸਣਾ ਕਿ ਸਿੰਘ ਨਿਤਨੇਮ ਤੋਂ ਇਲਾਵਾ 5 ਸੁਖਮਨੀ ਸਾਹਿਬ ਦੇ ਪਾਠ ਕਰਦਾ, ਤੂੰ ਕਿਉਂ ਨਹੀਂ ਕਰਦਾ? ਸਮਾਂ ਬੀਤਦਾ ਗਿਆ। ਉਹ ਪ੍ਰੇਮੀ ਖੇਤੀਬਾੜੀ ਦਾ ਕੰਮ ਕਰਦਾ ਸੀ ਤੇ ਕਰਾਉਂਦਾ ਸੀ। ਉਸ ਨੇ ਆਲੂਆਂ ਦੀ ਬਿਜਾਈ ਵੇਲੇ ਜਾਂ ਪੁਟਾਈ ਵੇਲੇ ਜਾਂ ਕਣਕ ਮੱਕੀ ਦੀ ਬਿਜਾਈ ਗੁਡਾਈ ਵੇਲੇ ਮਜ਼ਦੂਰਾਂ ਪਾਸੋਂ ਕੰਮ ਕਰਵਾ ਲੈਣਾ, ਪਰ ਉਹਨਾਂ ਨੂੰ ਪੈਸੇ ਨਾ ਦੇਣੇ। ਜਦੋਂ ਮਜ਼ਦੂਰਾਂ ਨੇ ਪੈਸਿਆਂ ਦੀ ਮੰਗ ਕਰਨੀ ਤਾਂ ਸਿੰਘ ਜੀ ਨੇ ਕਹਿਣਾ ਕਿ ਤੁਹਾਡੇ ਪੈਸੇ ਜਮ੍ਹਾਂ ਨੇ, ਇਕੱਠੇ ਹੀ ਲੈ ਲਿਓ, ਇਕੱਠੇ ਪੈਸਿਆਂ ਵਿੱਚ ਬੜੀ ਬਰਕਤ ਹੁੰਦੀ ਹੈ। ਮਜ਼ਦੂਰਾਂ ਨੇ ਉਸ ਦੇ ਕਹਿਣ ਤੇ ਯਕੀਨ ਕਰ ਲੈਣਾ। ਜਦੋਂ ਸਾਰਾ ਕੰਮਕਾਰ ਮੁੱਕ ਜਾਣਾ, ਸਾਰੇ ਮਜ਼ਦੂਰਾਂ ਨੇ ਆਪਣੀ ਮਿਹਨਤ ਲੈਣ ਵਾਸਤੇ ਜੋ ਸਰਦਾਰ ਹੋਰਾਂ ਨੇ ਟਾਈਮ ਦੇਣਾ, ਉਸ ਤੋਂ ਵੀ ਪਹਿਲਾਂ ਆ ਕੇ ਘਰ ਮੂਹਰੇ ਭੁੱਖਣ ਭਾਣੇ ਬੈਠ ਜਾਣਾ। ਅੱਧਾ ਪੌਣਾ ਘੰਟਾ ਬੈਠਣ ਉਪਰੰਤ ਉਹਨਾਂ ਘਰਦਿਆਂ ਨੂੰ ਕਹਿਣਾ ਕਿ ਸਰਦਾਰ ਜੀ ਨੂੰ ਕਹੋ ਕਿ ਸਾਨੂੰ ਪੈਸੇ ਤਾਂ ਦੇ ਦੇਣ, ਅਸੀਂ ਵੀ ਅਗਾਂਹ ਦਿਹਾੜੀ ਤੇ ਜਾਣਾ।
ਘਰਦਿਆਂ ਨੇ ਉੱਤਰ ਦੇਣਾ ਕਿ ਉਹ ਪਾਠ ਕਰਦੇ ਨੇ, ਅਸੀਂ ਉਹਨਾਂ ਨੂੰ ਬੁਲਾ ਨਹੀਂ ਸਕਦੇ। ਮੁੜ ਉਹਨਾਂ ਪਰਿਵਾਰ ਨੂੰ ਪੁੱਛਣਾ ਮਜ਼ਦੂਰਾਂ ਨੇ ਕਿ ਅਕਸਰ ਕਿੰਨੇ ਕੁ ਸਮੇਂ ਤੱਕ ਸਰਦਾਰ ਜੀ ਹੇਠਾਂ ਉਤਰਨਗੇ, ਤੇ ਪਰਿਵਾਰ ਵਾਲਿਆਂ ਨੇ ਅੱਗੋਂ ਜਵਾਬ ਦੇਣਾ ਕਿ ਇਹ ਉਹਨਾਂ ਦੀ ਮੌਜ ਹੈ, ਜੇ ਸੁਖਮਨੀ ਸਾਹਿਬ ਆਰੰਭ ਕਰ ਦਿੱਤਾ ਤਾਂ ਘੱਟੋ ਘੱਟ 1 ਘੰਟਾ ਹੋਰ ਲੱਗੇਗਾ। ਭੁੱਖਣ ਭਾਣੇ ਮਜ਼ਦੂਰਾਂ ਨੇ ਬਦ ਅਸੀਸਾਂ ਤੇ ਗਾਲਾਂ ਮਨੋਮਨੀ ਕੱਢਦਿਆਂ ਉਡੀਕੀ ਜਾਣਾ। ਉਧਰ ਸਿੰਘ ਜੀ ਨੇ ਚੁਬਾਰੇ ਵਿੱਚੋਂ ਤਾਕੀ ਰਾਹੀਂ ਝਾਤੀ ਮਾਰ ਕੇ ਹੇਠਾਂ ਵੇਖ ਲੈਣਾ ਕਿ ਮਜ਼ਦੂਰ ਚਲੇ ਗਏ ਨੇ ਕਿ ਅਜੇ ਬੈਠੇ ਹੀ ਹੋਏ ਆ। ਜੇ ਬੈਠੇ ਹੋਣ ਤਾਂ ਉਸ ਗੁਰਮੁਖ ਨੇ ਇੱਕ ਹੋਰ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਦੇਣਾ। ਮੁੱਕਦੀ ਗੱਲ, ਮਜ਼ਦੂਰਾਂ ਨੇ ਉਡੀਕ ਉਡੀਕ ਕੇ ਆਖਰ ਘਰਾਂ ਨੂੰ ਤੁਰ ਜਾਣਾ, ਪਰ ਉਸ ਭਲੇ ਪੁਰਸ਼ ਨੇ ਚੁਬਾਰੇ ਚੋਂ ਪ੍ਰਸ਼ਾਦਾ ਛਕਣ ਵਾਸਤੇ ਹੀ ਉਤਰਨਾ, ਪਹਿਲਾਂ ਨਹੀਂ। ਜਦੋਂ ਫਿਰ ਮਜ਼ਦੂਰਾਂ ਨੇ ਇਕੱਠੇ ਹੋ ਕੇ ਆਪਣੀ ਮਜ਼ਦੂਰੀ ਲੈਣ ਆਉਣਾ ਤਾਂ ਮੁੜ ਉਸਨੇ ਕਹਿ ਦੇਣਾ ਕਿ ਸਿੰਘ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਪਾਠ ਪੂਰਾ ਹੋਣ ਤੇ ਤੁਹਾਡੇ ਨਾਲ ਹਿਸਾਬ ਕਰਾਂਗੇ। ਆਪ ਚੁਬਾਰੇ ਚੜ੍ਹ ਜਾਣਾ, ਮਜ਼ਦੂਰਾਂ ਵਿਚਾਰਿਆਂ ਨੇ ਫਿਰ ਵੱਧ ਘੱਟ ਕਹਿੰਦਿਆਂ ਘਰਾਂ ਨੂੰ ਚਲੇ ਜਾਣਾ। ਇਸ ਤਰ੍ਹਾਂ 1-2 ਸਾਲ ਤਾਂ ਮਜ਼ਦੂਰ ਬਦਲ ਬਦਲ ਕੇ ਬਿਨਾਂ ਮਜ਼ਦੂਰੀ ਦਿੱਤਿਆਂ ਕੰਮ ਕਰਵਾਉਂਦੇ ਰਹੇ। ਅਖੀਰ ਸਾਰੇ ਇਲਾਕੇ ਵਿੱਚ ਗੱਲ ਫੈਲ ਗਈ ਕਿ ਫਲਾਣਾ ਪੁਰਸ਼ ਮਜ਼ਦੂਰਾਂ ਪਾਸੋਂ ਕੰਮ ਤਾਂ ਕਰਵਾ ਲੈਂਦਾ ਪਰ ਉਹਨਾਂ ਦੀ ਮਿਹਨਤ ਨਹੀਂ ਦਿੰਦਾ। ਤਕਰੀਬਨ ਸਾਰੇ ਮਜ਼ਦੂਰ ਉਸ ਦੇ ਕੰਮਕਾਰ ਕਰਨ ਤੋਂ ਹਟ ਗਏ। ਜੇ ਉਸਨੇ ਕਿਸੇ ਪਾਸੋਂ 5-10 ਹਜ਼ਾਰ ਰੁਪਏ 1-2 ਹਫ਼ਤੇ ਲਈ ਉਧਾਰ ਸਹੁੰ ਸੁਗੰਧ ਖਾ ਕੇ ਲੈ ਵੀ ਲੈਣੇ, ਮੁੜ ਸਾਲਾਂ ਬੱਧੀ ਦੇਣ ਵਾਲੇ ਨੇ ਮੰਗ ਮੰਗ ਕੇ ਸ਼ਰਮਸਾਰ ਹੋ ਜਾਣਾ, ਪਰ ਉਸ ਨੇ ਪੱਲਾ ਨਾ ਫੜਾਉਣਾ, ਤੇ ਜਿਸ ਨੂੰ ਪੈਸੇ ਵਾਪਸ ਵੀ ਦੇਣੇ ਉਹ ਵੀ ਕੌਡੀ ਕੌਡੀ ਕਰਕੇ ਮੋੜਨੇ। ਧਾਰਮਿਕ ਪੱਖੋਂ ਉਸ ਸੱਜਣ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਪ੍ਰਕਾਸ਼ ਪੁਰਬਾਂ ਤੇ ਸੋਹਣਾ ਲੰਗਰ ਤੇ ਦੇਸੀ ਘਿਓ ਦੀਆਂ ਜਲੇਬੀਆਂ ਸੰਗਤਾਂ ਨੂੰ ਛਕਾਉਣੀਆਂ। ਉਸ ਨੇ ਸ਼ਹਿਰ ਜਾਣਾ, ਲੰਗਰ ਦੇ ਸਮਾਨ ਨਾਲ ਆਪਣੇ ਘਰ ਵਰਤਣ ਲਈ ਵੀ 3-4 ਮਹੀਨੇ ਦਾ ਸੌਦਾ ਪੱਤਾ ਬਾਣੀਏ ਪਾਸੋਂ ਉਧਾਰ ਲੈ ਆਉਣਾ ਤੇ ਨਾਲ ਵਾਅਦਾ ਕਰਨਾ ਕਿ ਜਦੋਂ ਆਲੂਆਂ ਦੇ ਪਹਿਲੇ ਪੈਸੇ ਦਿੱਲੀ ਤੋਂ ਆਏ, ਸਭ ਤੋਂ ਪਹਿਲਾਂ ਤੇਰਾ ਹਿਸਾਬ ਚੁਕਾ ਕੇ ਬਾਕੀ ਫੇਰ ਵਰਤਾਂਗੇ। ਅਗਲੇ ਨੇ ਬਾਣਾ ਵੇਖ ਕੇ ਯਕੀਨ ਕਰਕੇ 15-20 ਹਜ਼ਾਰ ਦਾ ਸੌਦਾ ਵੀ ਚੁਕਾ ਦੇਣਾ। ਆਲੂਆਂ ਦੀ ਫਸਲ ਛੱਡ ਕੇ ਹਾੜ੍ਹੀ ਦੀ ਫਸਲ ਵੀ ਵੇਚ ਵੱਟ ਲੈਣੀ, ਪਰ ਬਾਣੀਏ ਦਾ ਉਧਾਰ ਨਾ ਦੇਣਾ। ਜੇ ਉਸਨੇ ਘਰ ਫੇਰੇ ਮਾਰ ਕੇ ਬਹੁਤਾ ਮਜਬੂਰ ਕਰਨਾ ਤਾਂ 2-4 ਹਜ਼ਾਰ ਰੁਪਏ ਮਜਬੂਰੀ ਵਸ ਦੇ ਦੇਣੇ। ਅਗਲੇ ਗੁਰਪੁਰਬ ਨੂੰ ਕਿਸੇ ਹੋਰ ਬਾਣੀਏ ਨਾਲ ਜਾ ਭਿਆਲੀ ਪਾਉਣੀ ਤੇ ਉਸ ਪਾਸੋਂ ਸੌਦਾ ਖਰੀਦ ਲਿਆਉਣਾ। ਇਸੇ ਤਰ੍ਹਾਂ ਬਦਲ ਬਦਲ ਕੇ ਬਾਣੀਏ ਫਸਾਈ ਜਾਣੇ। ਜੇ ਉਹਨਾਂ ਪੁੱਛਣਾ ਤੇ ਉੱਤਰ ਦੇਣਾ ਕਿ ਪੈਸੇ ਮਿਲ ਜਾਣਗੇ, ਤੁਹਾਡਾ ਵੀ ਪਾਤਸ਼ਾਹ ਦੇ ਆਗਮਨ ਪੁਰਬ ਵਿੱਚ ਹਿੱਸਾ ਪੈ ਗਿਆ, ਮੈਂ ਕਿਹੜਾ ਕਿਸੇ ਮਾੜੇ ਕੰਮ ਵਿੱਚ ਸੌਦਾ ਵਰਤਿਆ, ਸੰਗਤਾਂ ਨੂੰ ਹੀ ਲੰਗਰ ਛਕਾਇਆ ਨਾ। ਉਹਨਾਂ ਜੋ ਉੱਤਰ ਦੇਣੇ ਉਹ ਬਾਬਾ ਜੀ ਕਹਿੰਦੇ ਕਿ ਤੁਹਾਨੂੰ ਦੱਸਣ ਯੋਗ ਨਹੀਂ।
ਸੋ 5-4 ਸਾਲ ਇਹ ਧੋਖਾਧੜੀ ਚੱਲਦੀ ਰਹੀ। ਅਖੀਰ ਸਾਰੇ ਬਾਣੀਆਂ ਤੇ ਮਜ਼ਦੂਰਾਂ ਨੇ ਇਲਾਕੇ ਵਿੱਚ ਥਾਂ-ਥਾਂ ਅਸਲੀਅਤ ਉਜਾਗਰ ਕਰ ਦਿੱਤੀ ਕਿ ਉਸ ਠੱਗ ਦੇ ਪੰਜੇ ਵਿੱਚ ਨਾ ਭਾਈ ਫਸਿਓ, ਨਾ ਤੁਹਾਨੂੰ ਮਜ਼ਦੂਰੀ ਮਿਲਣੀ ਹੈ ਤੇ ਨਾ ਤੁਹਾਡਾ ਉਧਾਰ। ਨਾਲ ਹੀ ਲੋਕਾਂ ਨੇ, ਜਿਵੇਂ ਪੁਰਾਤਨ ਕਹਾਵਤ ਹੈ ਕਿ ਮੰਦਾ ਕੁੱਤਾ ਖਸਮੈ ਗਾਲ, ਸੋ ਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਅਤੇ ਕਕਾਰਾਂ ਪ੍ਰਤੀ ਵੀ ਵੱਧ ਘੱਟ ਬੋਲਣਾ ਆਰੰਭ ਕਰ ਦੇਣਾ। ਤੇ ਬੇਅਮਰਤੀਆਂ ਨੂੰ ਬਹਾਨਾ ਮਿਲ ਗਿਆ ਤੇ ਉਹ ਕਹਿਣ ਲੱਗ ਪਏ ਕਿ ਤੁਸੀਂ ਬਾਬਾ ਜੀ ਸਾਨੂੰ ਅੰਮ੍ਰਿਤ ਛਕਣ ਲਈ ਕਹਿੰਦੇ ਹੋ, ਕਿ ਸਾਡਾ ਵਿਹਾਰ ਕਿਰਦਾਰ ਉਸ ਅੰਮ੍ਰਿਤਧਾਰੀ ਨਾਲੋਂ ਮਾੜਾ ਹੈ? ਜੇ ਅੰਮ੍ਰਿਤ ਛਕ ਕੇ ਵੀ ਲੋਕਾਂ ਨਾਲ ਠੱਗੀ ਮਾਰਨੀ ਹੈ, ਮਜ਼ਦੂਰਾਂ ਦੇ ਖੂਨ ਪਸੀਨੇ ਦੀ ਕਮਾਈ ਦੀ ਮਿਹਨਤ ਨਹੀਂ ਦੇਣੀ, ਤਾਂ ਅਜਿਹੇ ਅੰਮ੍ਰਿਤ ਛਕਣ ਨਾਲੋਂ ਤਾਂ ਅਸੀਂ ਉਂਝ ਹੀ ਚੰਗੇ। ਤੇ ਜਿਸ ਦਾ ਜਵਾਬ ਦੇਣਾ ਵੀ ਕਈ ਵਾਰ ਕਠਿਨ ਹੋ ਜਾਣਾ। ਸਿਆਣੇ ਬੰਦੇ ਉਹਨਾਂ ਬੇਅਮਰਤੀਆਂ ਨੂੰ ਸਮਝਾਉਂਦੇ ਕਿ ਤੁਸੀਂ ਦੱਸੋ ਕਿ ਅੰਮ੍ਰਿਤ ਛਕਾਉਣ ਵੇਲੇ ਕਿਸੇ ਨਾਲ ਠੱਗੀ ਕਰਨ ਲਈ ਜਾਂ ਮਜ਼ਦੂਰਾਂ ਦੀ ਮਿਹਨਤ ਨਾ ਦੇਣ ਲਈ ਜਾਂ ਹੋਰ ਕੋਈ ਔਗਣ ਕਰਨ ਲਈ ਕਿਹਾ ਜਾਂਦਾ? ਤਦ ਤਾਂ ਤੁਸੀਂ ਅੰਮ੍ਰਿਤ ਨੂੰ ਦੋਸ਼ ਦੇਵੋ। ਅੰਮ੍ਰਿਤ ਛਕਾਉਣ ਵੇਲੇ ਤਾਂ ਸੱਚਾ ਸੁੱਚਾ ਆਚਾਰ, ਵਿਵਹਾਰ, ਕਿਰਦਾਰ ਇਸ ਦੇ ਧਾਰਨੀ ਬਣਨ ਦੀ ਤੇ ਗਰੀਬ ਦੀ ਮਦਦ ਕਰਨ ਦੀ, ਸੱਚ ਤੇ ਪਹਿਰਾ ਦੇ ਕੇ ਸਚਿਆਰ ਬਣਨ ਦੀ ਤਾਕੀਦ ਕੀਤੀ ਜਾਂਦੀ ਹੈ। ਤੇ ਜੇ ਕੋਈ ਗੁਰੂ ਸਿੱਖਿਆ ਸੁਣ ਕੇ ਫਿਰ ਬਾਣੀ ਪੜ੍ਹ ਕੇ ਫਿਰ ਵੀ ਵਿਵਰਜਿਤ ਕਰਮ ਕਰਦਾ ਹੈ, ਫਿਰ ਤਾਂ ਉਹ ਦੋਹਰੇ ਪਾਪਾਂ ਦਾ ਭਾਗੀ ਹੈ। ਇਸ ਵਿੱਚ ਅੰਮ੍ਰਿਤ ਦਾ ਭਾਈ ਕੋਈ ਦੋਸ਼ ਨਹੀਂ। ਹੁਣ ਸਮਾਜ ਵਿੱਚ ਵੀ ਉਸ ਦੀ ਅਜਿਹੀ ਬੇਪਰਤੀਤੀ ਦੀ ਦਸ਼ਾ ਬਣੀ ਕਿ ਕੋਈ ਰਿਸ਼ਤੇਦਾਰ, ਕੋਈ ਦੁਕਾਨਦਾਰ ਤੇ ਕੋਈ ਮਜ਼ਦੂਰ ਉਸ ਤੇ ਭੋਰਾ ਜਿੰਨਾ ਵੀ ਭਰੋਸਾ ਨਹੀਂ ਕਰਦਾ। ਜੇ ਉਹ ਸਧਾਰਨ ਹੀ ਕਿਸੇ ਦੇ ਘਰ ਜਾਂ ਸੱਜਣ ਮਿੱਤਰ ਦੇ ਚਲਾ ਜਾਵੇ ਤਾਂ ਉਸ ਨੂੰ ਦੂਰੋਂ ਆਪਣੇ ਘਰ ਆਉਂਦਿਆਂ ਵੇਖ ਕੇ ਅਗਲੇ ਵਿਚਾਰ ਕਰਨ ਲੱਗ ਜਾਂਦੇ ਨੇ ਕਿ ਅੱਜ ਸਿੰਘ ਜੀ ਆਏ ਨੇ, ਕੋਈ ਨਾ ਕੋਈ ਵਗਾਰ ਜ਼ਰੂਰ ਪਾਉਣਗੇ ਤੇ ਉਸ ਵਗਾਰ ਤੋਂ ਬਚਣ ਲਈ ਅਸੀਂ ਕੀ ਜਵਾਬ ਦੇਣਾ ਹੈ, ਉਹ ਬਹਾਨਾ ਪਹਿਲਾਂ ਹੀ ਭਾਲਣ ਲੱਗ ਜਾਂਦੇ ਨੇ। ਸੋ ਇਸ ਸੱਚੀ ਘਟਨਾ ਨੂੰ ਵਾਚ ਕੇ ਭਾਈ ਤੁਸੀਂ ਹੀ ਦੱਸੋ ਕਿ ਅਜਿਹੇ ਭੇਖੀ ਕਿਰਦਾਰ ਦੇ ਬੰਦੇ ਕਿੰਨਾ ਕੁ ਗੁਰਸਿੱਖੀ ਦਾ ਪ੍ਰਚਾਰ ਕਰਨਗੇ। ਹਾਂ, ਇਹਨਾਂ ਦੀ ਰਹਿਣੀ ਬਹਿਣੀ ਕਹਿਣੀ ਵਰਤਾਓ ਵੇਖ ਕੇ ਕਈ ਗੁਰੂ ਮਹਾਰਾਜ ਜੀ ਦੇ ਸੁਨਹਿਰੀ ਅਸੂਲਾਂ ਨੂੰ ਧਾਰਨ ਕਰਨ ਤੋਂ ਵਾਂਝੇ ਤਾਂ ਜ਼ਰੂਰ ਹੋ ਜਾਣਗੇ। ਸੋ ਗੁਰੂ ਮਹਾਰਾਜ ਜੀ ਨੇ Gurbani ਅੰਦਰ ਪਹਿਲਾਂ ਹੀ ਕਿਸੇ ਲੌ ਲਿਹਾਜ਼ ਤੋਂ ਬਿਨਾਂ ਫਰਮਾਨ ਕੀਤਾ ਹੈ ਕਿ ਭਾਈ ਨਿਰਾ ਭੇਖ ਧਾਰਨ ਕਰਨ ਨਾਲ, ਨਿਰਾ Gurbani ਪੜ੍ਹਨ ਜਾਂ ਮੱਥੇ ਟੇਕਣ ਨਾਲ ਕਿਸੇ ਦੇ ਜੀਵਨ ਵਿੱਚ ਤਬਦੀਲੀ ਨਹੀਂ ਜੇ ਆਉਣੀ। ਜਿੰਨਾ ਚਿਰ ਜੋ Gurbani ਪੜ੍ਹ ਰਹੇ ਹਾਂ ਉਸ ਦੀ ਵਿਚਾਰ ਕਰਕੇ ਉਸ ਅਨੁਸਾਰ ਆਪਣਾ ਜੀਵਨ ਨਹੀਂ ਬਣਾਇਆ ਜਾਂਦਾ, ਓਨਾ ਚਿਰ ਤੱਕ ਅੰਦਰ ਦਾ ਕੂੜ ਦੂਰ ਨਹੀਂ ਹੋਣਾ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦਾ ਬਿਲਾਵਲ ਰਾਗ ਅੰਦਰ ਫਰਮਾਨ ਹੈ, ਕਹੈ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸ਼ਿਗਾਰ ਫੋਕਟ ਫੋਕਟਈਆ।
ਭਾਵ ਕਿ Gurbani ਅੰਦਰ ਸਤਿਗੁਰੂ ਜਗਿਆਸੂ ਨੂੰ ਜੋ ਕੁਝ ਕਰਨ ਲਈ ਕਹਿੰਦੇ ਨੇ, ਜਗਿਆਸੂ ਉਸ ਦੇ ਉਲਟ ਕੁਝ ਹੋਰ ਕਰਦਾ ਹੈ। ਅਜਿਹੇ ਜਗਿਆਸੂ ਦਾ ਧਾਰਮਿਕ ਲਿਬਾਸ, ਧਾਰਮਿਕ ਜੀਵਨ ਤੇ ਹੋਰ ਸਾਰੇ ਕਿਰਿਆਕਰਮ ਸਰਬ ਵਿਅਰਥ ਹਨ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਦਾ ਧਨਾਸਰੀ ਰਾਗ ਅੰਦਰ ਅੰਕਿਤ ਬਚਨ ਵੀ ਧਿਆਨ ਦੇਣ ਯੋਗ ਹੈ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 669 ਉੱਪਰ ਬਿਰਾਜਮਾਨ ਹੈ ਕਿ ਸੇਵਕ Sikh ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਭਾਵ ਕਿ ਆਪਣੇ ਆਪ ਨੂੰ ਗੁਰੂ ਦੇ ਸੇਵਕ Sikh ਅਖਵਾਉਣ ਵਾਲੇ ਗੁਰੂ ਦੇ ਦਰ ਤੇ ਗੁਰੂ ਨੂੰ ਪੂਜਣ ਵੀ ਆਉਂਦੇ ਨੇ ਤੇ ਸਾਰੇ Gurbani ਪੜ੍ਹਦੇ ਤੇ ਗਾਉਂਦੇ ਵੀ ਹਨ, ਪਰ ਉਹਨਾਂ ਦਾ ਗਾਵਿਆ ਸੁਣਿਆ ਪੂਜਿਆ ਸਤਿਗੁਰੂ ਦੇ ਦਰ ਤੇ ਪ੍ਰਵਾਨ ਹੁੰਦਾ ਹੈ, ਜਿਨ੍ਹਾਂ ਨੇ Gurbani ਨੂੰ ਪੜ੍ਹ ਕੇ ਪ੍ਰਭੂ ਦੇ ਹੁਕਮ ਨੂੰ ਸਤ ਸਤ ਕਰਕੇ ਮੰਨਿਆ ਤੇ ਜੀਵਨ ਵਿੱਚ ਧਾਰਨ ਕੀਤਾ। ਜੇ ਨਿਰਾ Gurbani ਨੂੰ ਪੜ੍ਹੀ ਹੀ ਜਾ ਰਹੇ ਹਾਂ, ਜੋ ਗੁਰੂ ਕੀ ਬਾਣੀ ਅੰਦਰ ਉਪਦੇਸ਼ ਹੈ ਉਸ ਵੱਲ ਧਿਆਨ ਹੀ ਨਹੀਂ ਦਿੰਦੇ, ਫਿਰ ਤਾਂ ਬਾਬਾ ਕਬੀਰ ਜੀ ਦਾ ਫਰਮਾਨ ਹੀ ਸਾਖਿਆਤ ਹੋਵੇਗਾ ਕਿ ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਨੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਅਜਿਹਾ ਪੜ੍ਹਨੇ ਨੂੰ ਤਾਂ ਸਤਿਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਅੰਦਰ ਇਸ਼ਾਰਾ ਦਿੱਤਾ ਹੈ ਕਿ ਪੜ੍ਹ ਪੜ੍ਹ ਗੱਡੀ ਲੱਦੀਐ ਹੈ, ਪੜ੍ਹ ਪੜ੍ਹ ਭਰੀਐ ਹੈ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਹੈ ਖਾਤ, ਪੜ੍ਹੀਐ ਹੈ ਜੇਤੇ ਬਰਸ ਬਰਸ, ਪੜ੍ਹੀਐ ਹੈ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਹੈ ਜੇਤੇ ਸਾਸ। ਨਿਰੇ ਪੜ੍ਹਨ ਨੂੰ ਤਾਂ ਸਤਿਗੁਰੂ ਅਮਰਦਾਸ ਸਾਹਿਬ ਨੇ ਸੰਸਾਰਕ ਕਾਰ ਹੀ ਦੱਸਿਆ ਹੈ। ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ, ਹਉਮੈ ਵਿੱਚ ਸਭ ਪੜ੍ਹ ਥਕੇ, ਦੂਜੈ ਭਾਇ ਖੁਆਰ। ਸੋ ਭਾਈ ਲੋੜ ਹੈ Gurbani ਅਨੁਸਾਰ ਅਸੀਂ ਆਪਣਾ ਜੀਵਨ ਬਣਾਈਏ, ਫੇਰ ਸਾਡੀ ਕਰਨੀ ਸਾਡੀ ਕਹਿਣੀ ਵੱਲ ਵੇਖ ਕੇ ਹੀ ਗੁਰਮਤਿ ਦਾ ਪ੍ਰਚਾਰ ਤੇ ਪੰਥ ਦੀ ਚੜ੍ਹਦੀ ਕਲਾ ਸੁਤੇ ਸਿੱਧ ਹੋਵੇਗੀ। ਜੇ ਆਪਾਂ ਵੀ ਭੇਖ ਧਾਰਨ ਕੀਤਾ ਹੋਇਆ ਹੈ ਪਰ ਗੁਰੂ ਦੀ ਸਿੱਖਿਆ ਇੱਕ ਵੀ ਨਾ ਮੰਨੀ, ਫਿਰ ਅਸੀਂ ਹੀ ਪੰਥ ਦੀ ਢਹਿੰਦੀ ਕਲਾ ਦੇ ਭਾਈਵਾਲ ਤੇ ਪੰਥ ਦੇ ਪ੍ਰਚਾਰ ਵਿੱਚ ਰੋੜਾ ਬਣਾਂਗੇ। ਸੋ ਇਸ ਉੱਤੇ ਵਿਚਾਰ ਕਰਨ ਦੀ ਅਤਿਅੰਤ ਲੋੜ ਹੈ।